ਪਟਿਆਲਾ ਸ਼ਹਿਰ 'ਚ ਚੀਤੇ ਦੀ ਦਹਿਸ਼ਤ, ਲੋਕਾਂ 'ਚ ਸਹਿਮ ਦਾ ਮਾਹੌਲ। ਪਟਿਆਲਾ ਜ਼ਿਲ੍ਹੇ ਦੇ ਹਲਕਾ ਦਿਹਾਤੀ ਦੇ ਪਿੰਡਾਂ ਤੇ ਸ਼ਹਿਰੀ ਵਸੋਂ ਵਾਲੇ ਇਲਾਕਿਆਂ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਚੀਤੇ ਦਾ ਖੌਫ ਬਰਕਰਾਰ ਹੈ। ਇਸ ਚੀਤੇ ਨੇ ਦੋ ਪਾਲਤੂ ਕੁੱਤੇ ਮਾਰ ਮੁਕਾਏ ਅਤੇ ਇੱਕ ਗਾਂ ਤੇ ਮੱਝ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ। ਪਿੰਡਾਂ ਤੇ ਸ਼ਹਿਰਾਂ ਵਿੱਚ ਅਨਾਉਂਸਮੈਂਟਾਂ ਰਾਹੀਂ ਸੁਚੇਤ ਕੀਤਾ ਜਾ ਰਿਹਾ ਹੈ। ਲੋਕਾਂ 'ਚ ਇਸ ਚੀਤੇ ਦੀ ਦਹਿਸ਼ਤ ਨਾਲ ਸਵੇਰੇ ਸ਼ਾਮ ਕੰਮ-ਕਾਜ ਕਰਨ ਵਾਲੇ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਹੇ ਨੇ। ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਬੱਚੇ ਸਕੂਲਾਂ ਵਿੱਚ ਜਾਣ ਤੋਂ ਡਰ ਰਹੇ ਨੇ। ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਚੀਤੇ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਚੀਤੇ ਦੇ ਖੌਫ ਕਾਰਨ ਪਿੰਡ ਵਾਸੀਆਂ ਨੇ ਪਿੰਡਾਂ 'ਚ ਠੀਕਰੀ ਪਹਿਰੇ ਲਗਾਉਣਾ ਸ਼ੁਰੂ ਕਰ ਦਿੱਤੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਮਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਲੰਗ ਜੀ।
ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ?
ਇਹ ਰਾਤੀ ਜੀ ਸਾਢੇ ਕੁ ਬਾਰਾਂ ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀ ਜੀ ਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ ਇੱਕ ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਖਾ- ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜ੍ਹਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲ੍ਹੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜ੍ਹੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜ੍ਹਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ ਉਹ।
ਹੂੰ। ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਟਾਈਮ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ।
ਹੂੰ।
ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਵੀ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜ੍ਹਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹੈ ਨਾ ਵੀ, ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ ਜਿਸ ਤਰ੍ਹਾਂ।
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ।
ਹੂੰ।
ਤੇ ਬਸ ਜੀ ਉਸ ਤੋਂ ਬਾਅਦ ਫਿਰ।
ਪਟਿਆਲਾ ਸ਼ਹਿਰ 'ਚ ਚੀਤੇ ਦੀ ਦਹਿਸ਼ਤ, ਲੋਕਾਂ 'ਚ ਸਹਿਮ ਦਾ ਮਾਹੌਲ। ਪਟਿਆਲਾ ਜ਼ਿਲ੍ਹੇ ਦੇ ਹਲਕਾ ਦਿਹਾਤੀ ਦੇ ਪਿੰਡਾਂ ਤੇ ਸ਼ਹਿਰੀ ਵਸੋਂ ਵਾਲੇ ਇਲਾਕਿਆਂ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਚੀਤੇ ਦਾ ਖੌਫ ਬਰਕਰਾਰ ਹੈ। ਇਸ ਚੀਤੇ ਨੇ ਦੋ ਪਾਲਤੂ ਕੁੱਤੇ ਮਾਰ ਮੁਕਾਏ ਅਤੇ ਇੱਕ ਗਾਂ ਤੇ ਮੱਝ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ। ਪਿੰਡਾਂ ਤੇ ਸ਼ਹਿਰਾਂ ਵਿੱਚ ਅਨਾਉਂਸਮੈਂਟਾਂ ਰਾਹੀਂ ਸੁਚੇਤ ਕੀਤਾ ਜਾ ਰਿਹਾ ਹੈ। ਲੋਕਾਂ 'ਚ ਇਸ ਚੀਤੇ ਦੀ ਦਹਿਸ਼ਤ ਨਾਲ ਸਵੇਰੇ ਸ਼ਾਮ ਕੰਮ-ਕਾਜ ਕਰਨ ਵਾਲੇ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਹੇ ਨੇ। ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਬੱਚੇ ਸਕੂਲਾਂ ਵਿੱਚ ਜਾਣ ਤੋਂ ਡਰ ਰਹੇ ਨੇ। ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਚੀਤੇ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਚੀਤੇ ਦੇ ਖੌਫ ਕਾਰਨ ਪਿੰਡ ਵਾਸੀਆਂ ਨੇ ਪਿੰਡਾਂ 'ਚ ਠੀਕਰੀ ਪਹਿਰੇ ਲਗਾਉਣਾ ਸ਼ੁਰੂ ਕਰ ਦਿੱਤੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਮਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਲੰਗ ਜੀ।
ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ?
ਇਹ ਰਾਤੀ ਜੀ ਸਾਢੇ ਕੁ ਬਾਰਾਂ ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਸ ਸਾਡੇ ਇੱਕ ਬੱਚੀ ਹੈ ਛੋਟੀ ਇੱਕ ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਖਾ- ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜ੍ਹਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲ੍ਹੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜ੍ਹੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜ੍ਹਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ ਉਹ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਸਮੇਂ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ।
ਹੂੰ।
ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਵੀ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜ੍ਹਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹੈ ਨਾ ਵੀ, ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ ਜਿਸ ਤਰ੍ਹਾਂ।
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ ਤੇ ਬਸ ਜੀ ਉਸ ਤੋਂ ਬਾਅਦ ਫਿਰ।
ਹੂੰ।